ਅੱਜ ਤੁਹਾਨੂੰ ਕਿਸਾਨ ਹਰਜੀਤ ਸਿੰਘ ਢਿੱਲੋਂ ਹੋਣਾਂ ਦੇ ਨਾਲ ਮਿਲਾਉਂਦੇ ਆ, ਜਿਹੜੇ 14 ਕਿੱਲਿਆਂ ਦੇ ਵਿੱਚ ਖੇਤੀ ਕਰਦੇ ਨੇ। ਸਭ ਤੋਂ ਖਾਸ ਗੱਲ ਇਹ ਹੈਗੀ ਹੈ ਕਿ ਜਿੰਨੀ ਇਹ ਖੇਤੀ ਕਰਦੇ ਨੇ, ਉਹ ਸਾਰੀ ਫਸਲ ਨੂੰ ਪ੍ਰੋਸੈਸ ਕਰਕੇ ਆਪ ਹੀ ਵੇਚਦੇ ਨੇ। ਬਟਾਲੇ ਤੋਂ ਇਨੋਵਾ ਗੱਡੀ ਭਰ ਕੇ ਸਮਾਨ ਦੀ ਜਲੰਧਰ ਲੈ ਕੇ ਆਉਂਦੇ ਨੇ। ਇਹ ਸਾਰਾ ਸਮਾਨ ਇਹਨਾਂ ਨੇ ਆਪਣੇ ਖੇਤਾਂ ਤੋਂ ਤਿਆਰ ਕੀਤਾ ਹੋਇਆ।
ਸ਼ੱਕਰ ਆ, ਗੁੜ ਆ, ਸਰ੍ਹੋਂ ਦਾ ਤੇਲ ਆ ਜੀ, ਹਲਦੀ ਹੈ ਪੀਲੀ ਜਿਹੜੀ ਖਾਣੇ 'ਚ ਯੂਜ਼ ਕਰਦੇ ਆ, ਪਿੰਨੀਆਂ ਨੇ, ਸ਼ਹਿਦ ਆ, ਕਾਲੀ ਹਲਦੀ ਏ, ਪੰਚਮ ਹਲਦੀ ਏ, ਗਾਂ ਦਾ ਘਿਓ ਹੈ, ਮੱਝ ਦਾ ਹੈ, ਮਸਰ ਆ, ਮਾਂਹ ਆ, ਚਣੇ ਆ ਜੀ।
ਸਾਰਾ ਸਮਾਨ ਨਜ਼ਰ ਆ ਰਿਹਾ, ਚਾਹੇ ਹਲਦੀ ਹੈ, ਚਾਹੇ ਦਾਲਾਂ ਨੇ, ਚਾਹੇ ਸ਼ਹਿਦ ਆ, ਸਰ੍ਹੋਂ ਦਾ ਤੇਲ ਹੈ, ਇਹ ਸਾਰਾ ਤੁਸੀਂ ਆਪ ਤਿਆਰ ਕਰਦੇ ਹੋ?
ਆਪ ਜੀ, ਆਪਣਾ। ਸਰ੍ਹੋਂ ਦਾ ਤੇਲ ਆ ਜਾਂ ਅਸੀਂ ਹਲਦੀ ਦਿੰਦੇ ਆ, ਉੱਥੇ ਜਦੋਂ ਮੰਡੀ 'ਚ ਜਾ ਕੇ ਲੈ ਕੇ ਜਾਂਦੇ ਆ, ਉੱਥੇ ਕੋਈ ਤਾਂ ਮੁੱਲ ਨਹੀਂ ਮਿਲਦਾ ਸਾਨੂੰ। ਉੱਥੇ ਮੈਨੂੰ ਕਹਿੰਦਾ ਜੀ ਕੋਈ 10 ਰੁਪਏ ਕਿਲੋ ਲੈ ਲਾ, ਕੋਈ 15 ਰੁਪਏ ਕਿਲੋ ਲੈ ਲਾ, ਕੋਈ 5 ਰੁਪਏ ਕਿਲੋ ਲੈ ਲਾ ਜੀ। ਠੀਕ ਹੈ ਜੀ। ਇੱਥੇ ਹੁਣ ਮੈਂ ਆਪਦਾ ਜੋ ਮਾਰਕੀਟ ਦੀ ਰੇਟ ਹੈ, ਉਹਦੇ ਮੁਤਾਬਕ ਮੈਂ ਆਪਦਾ ਚੀਜ਼, ਨਾਲੇ ਮੈਂ ਇਹਨੂੰ ਆਰਗੈਨਿਕ ਵੇਚਦਾ, ਪ੍ਰੋਸੈਸਿੰਗ ਕਰਦਾ।
ਅਲਸੀ ਦੀਆਂ ਪਿੰਨੀਆਂ ਤੁਸੀਂ ਰੱਖੀਆਂ ਨੇ ਆ ਬਣਾ ਕੇ, ਆ ਦੇਖੋ, ਇਹ ਵੀ ਫਿਰ ਘਰੇ ਤਿਆਰ ਕੀਤੀਆਂ ਤੁਸੀਂ ਇਹ? ਅੱਛਾ।
ਬਿਲਕੁਲ ਆਪ ਨੈਚੁਰਲ ਤਰੀਕੇ ਨਾਲ ਤਿਆਰ ਕੀਤੀਆਂ।
ਕਿ ਜੇ ਤੁਸੀਂ ਆਪਣੀ ਫਸਲ ਆਪ ਪ੍ਰੋਸੈਸ ਕਰਕੇ ਵੇਚੋ ਤੇ ਤੁਹਾਨੂੰ ਤਿੰਨ ਗੁਣਾ ਕਹਿੰਦੇ ਕਿ ਫਸਲ ਦਾ ਭਾਅ ਮਿਲੇਗਾ। ਵਾਕਈ ਇਹ ਸੱਚਾਈ ਹੈ?
ਰਿਐਲਿਟੀ ਹੈ, ਬਿਲਕੁਲ ਸੱਚੀ ਹੈ।
ਕਿੰਨੇ ਟੋਟਲ Product ਹੈਗੇ ਨੇ ਜਿਹੜੇ ਤੁਸੀਂ ਬਣਾ ਕੇ ਸੇਲ ਕਰਦੇ ਹੋ?
ਮੇਰੇ ਕੋਲ 14-15 Product ਹੈ।
ਅੱਜ ਤੁਹਾਨੂੰ ਇਸ ਇੰਟਰਵਿਊ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਜਿਹੜੇ ਲੋਕ ਕਹਿੰਦੇ ਨੇ ਕਿ ਖੇਤੀ ਲਾਹੇ ਦਾ ਧੰਦਾ ਨਹੀਂ ਰਹੀ, ਕਿਵੇਂ ਤੁਸੀਂ ਕਮਾਈ ਕਰ ਸਕਦੇ ਹੋ, ਕਿਵੇਂ ਤੁਸੀਂ ਆਪਣੀ ਮਾਰਕੀਟਿੰਗ ਕਰ ਸਕਦੇ ਹੋ, ਕਿਵੇਂ ਤੁਸੀਂ ਆਪਣੀ ਮੰਡੀ ਆਪ ਬਣਾ ਸਕਦੇ ਹੋ। ਤਾਂ ਇਹ ਦੇਖੋ, ਹਰਜੀਤ ਸਿੰਘ ਢਿੱਲੋਂ ਹੋਣਾਂ ਨੇ ਆਪਣੀ ਗੱਡੀ ਦੇ ਵਿੱਚ ਹੀ ਇਹ ਸਾਰਾ ਸਮਾਨ ਰੱਖਿਆ ਹੋਇਆ। ਦੇਸੀ ਘਿਓ ਇੱਥੇ ਨਜ਼ਰ ਆ ਰਿਹਾ, ਸ਼ਹਿਦ ਨਜ਼ਰ ਆ ਰਿਹਾ, ਸਰ੍ਹੋਂ ਦਾ ਤੇਲ ਹੈਗਾ, ਸ਼ੱਕਰ ਹੈ, ਗੁੜ ਹੈ, ਬਹੁਤ ਸਾਰਾ ਸਮਾਨ ਜਿਹੜਾ ਇਹਨਾਂ ਨੇ ਰੱਖਿਆ ਹੋਇਆ। ਤਾਂ ਇਹ ਸਾਰਾ ਇਹਨਾਂ ਦੇ ਖੇਤਾਂ ਤੋਂ ਤਿਆਰ ਹੋ ਕੇ ਆਇਆ ਤੇ ਬਟਾਲੇ ਤੋਂ ਜਲੰਧਰ ਆਉਂਦੇ ਨੇ ਰੋਜ਼ ਗੱਡੀ ਲੈ ਕੇ, ਜਿਹੜਾ ਸਮਾਨ ਇਹਨਾਂ ਨੇ ਆਪਣੇ ਖੇਤਾਂ ਤੋਂ ਤਿਆਰ ਕੀਤਾ। ਤਾਂ ਕੀ ਕੁਝ ਹੈ, ਸਾਰੀ ਜਾਣਕਾਰੀ ਲੈਂਦੇ ਆ। ਬਹੁਤ ਸਾਰੇ ਕਿਸਾਨਾਂ ਨੂੰ ਅੱਜ ਦੀ ਇੰਟਰਵਿਊ ਬਹੁਤ ਕੁਝ ਸਿਖਾ ਕੇ ਵੀ ਜਾਵੇਗੀ। ਤਾਂ ਹਰਜੀਤ ਸਿੰਘ ਢਿੱਲੋਂ ਨੇ ਸਾਡੇ ਨਾਲ। ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you sir, ਮਿਹਰਬਾਨੀ ਜੀ।
ਬੜਾ ਵਧੀਆ ਤੁਸੀਂ ਇਹ ਸਿਸਟਮ ਬਣਾਇਆ ਜੀ। ਸਭ ਤੋਂ ਪਹਿਲਾਂ ਤਾਂ ਐਂ ਦੱਸੋ ਕਿ ਇਸ ਗੱਡੀ 'ਚ ਹੈ ਕੀ ਕੁਝ ਹੈ?
ਸਰ, ਇਸ ਟਾਈਮ ਤਾਂ ਮੇਰੇ ਕੋਲ ਇਹ ਗੱਡੀ ਦੇ ਵਿੱਚ ਬਿਸਕੁਟ ਨੇ ਜੀ।
ਜੀ।
ਸ਼ੱਕਰ ਆ, ਗੁੜ ਆ, ਸਰ੍ਹੋਂ ਦਾ ਤੇਲ ਆ ਜੀ, ਹਲਦੀ ਹੈ ਪੀਲੀ ਜਿਹੜੀ ਖਾਣੇ 'ਚ ਯੂਜ਼ ਕਰਦੇ ਆ, ਪਿੰਨੀਆਂ ਨੇ, ਸ਼ਹਿਦ ਆ, ਕਾਲੀ ਹਲਦੀ ਏ, ਪੰਚਮ ਹਲਦੀ ਏ, ਗਾਂ ਦਾ ਘਿਓ ਹੈ, ਮੱਝ ਦਾ ਹੈ, ਮਸਰ ਆ, ਮਾਂਹ ਆ, ਚਣੇ ਆ ਜੀ। ਅੱਛਾ। ਇਹ ਆਪਣੇ ਹੀ ਸਾਰੇ Product ਨੇ।
ਠੀਕ ਹੈ, ਇੱਧਰ ਗੁੜ ਰੱਖਿਆ ਹੋਇਆ ਨਾਲ ਤੁਸੀਂ?
ਗੁੜ ਹੈ ਜੀ।
ਠੀਕ ਹੈ, ਸਾਰੀ ਗੱਡੀ ਤੁਸੀਂ ਭਰੀ ਹੋਈ ਹੈ। ਇਹ ਜਿੰਨਾ ਸਮਾਨ ਨਜ਼ਰ ਆ ਰਿਹਾ, ਚਾਹੇ ਹਲਦੀ ਹੈ, ਚਾਹੇ ਦਾਲਾਂ ਨੇ, ਚਾਹੇ ਸ਼ਹਿਦ ਆ, ਸਰ੍ਹੋਂ ਦਾ ਤੇਲ ਹੈ, ਇਹ ਸਾਰਾ ਤੁਸੀਂ ਆਪ ਤਿਆਰ ਕਰਦੇ ਹੋ?
ਆਪ ਜੀ, ਆਪਣਾ ਆਪਣੀ।
ਅੱਛਾ, ਸਾਰਾ ਕੁਝ ਆਪਣੇ ਖੇਤਾਂ 'ਚ ਲਾਇਆ ਹੋਇਆ ਤੁਸੀਂ ਇਹ?
ਬਿਲਕੁਲ ਆਪਣਾ, ਬਾਹਰੋਂ ਤੇ ਅਸੀਂ Product ਨਹੀਂ ਕੋਈ ਵੀ ਲੈਂਦੇ।
ਠੀਕ ਹੈ, ਤਾਂ ਕਿਵੇਂ ਫਿਰ ਤੁਹਾਡੇ ਜ਼ਿਹਨ 'ਚ ਕਿਵੇਂ ਆਇਆ ਕਿ ਇਹ ਸਾਰਾ ਕੁਝ ਤੁਸੀਂ ਆਪ ਹੀ ਸੇਲ ਕਰੋ?
ਸਰ, ਜੇ ਅਸੀਂ ਮਾਰਕੀਟ 'ਚ ਦਿੰਦੇ ਹਾਂ ਕਿਸੇ ਨੂੰ ਵੀ, ਮੰਨ ਲਓ ਸਰ੍ਹੋਂ ਦਾ ਤੇਲ ਆ ਜਾਂ ਅਸੀਂ ਹਲਦੀ ਦਿੰਦੇ ਹਾਂ, ਉੱਥੇ ਜਦੋਂ ਮੰਡੀ 'ਚ ਜਾ ਕੇ ਲੈ ਕੇ ਜਾਂਦੇ ਹਾਂ, ਉੱਥੇ ਕੋਈ ਦਾ ਮੁੱਲ ਨਹੀਂ ਮਿਲਦਾ ਸਾਨੂੰ।
ਅੱਛਾ।
ਫਿਰ ਉਸ ਕਰਕੇ ਅਸੀਂ ਆਪ ਹੀ ਸੋਚਿਆ ਵੀ ਇਹਨੂੰ ਪ੍ਰੋਸੈਸ ਕਰਕੇ ਆਪਣੀ ਹੀ ਕਿਉਂ ਨਹੀਂ ਮਾਰਕੀਟਿੰਗ ਕੀਤੀ ਜਾਵੇ। ਅਸੀਂ ਹਲਦੀਆਂ ਦੀ ਮਾਰਕੀਟਿੰਗ ਤੋਂ ਲੈ ਕੇ ਚੱਲੇ ਹਾਂ, ਬਾਕੀ ਵੀ ਅਸੀਂ Product ਜਿਹੜੇ ਆਪਦੇ ਤਿਆਰ ਕਰ ਲਏ।
ਠੀਕ ਹੈ। ਥੋੜਾ ਜਿਹਾ ਦੱਸੋਗੇ ਕਿ ਕਿੰਨੀ ਕਿੰਨੀ ਜਗ੍ਹਾ 'ਚ ਫਿਰ ਤੁਸੀਂ ਕਿੰਨਾ ਕਿੰਨਾ ਸਮਾਨ ਲਾਇਆ ਹੋਇਆ?
ਸਰ, ਜਿਹੜਾ ਇਸ ਟਾਈਮ ਤੇ ਹਲਦੀ ਦੀ ਖੇਤੀ 4.5 ਏਕੜ ਦੀ ਹੈ ਜੀ।
ਠੀਕ ਹੈ।
ਠੀਕ ਹੈ ਜੀ। ਬਾਕੀ ਗੰਨਾ ਆ, ਉਹਦੇ ਐਕਸਟਰਾ ਆ, ਸਰ੍ਹੋਂ ਹੈ ਜੀ, ਇਸ ਟਾਈਮ ਤੇ 5 ਏਕੜ 'ਚ ਲਵਾਈ ਹੈ।
5 ਏਕੜ 'ਚ ਸਰੋਂ ਲਾਈ ਹੈ।
ਹਾਂਜੀ।
ਠੀਕ ਹੈ।
ਜੇ ਉਹ ਜਿਹੜੀ ਸਰ੍ਹੋਂ ਹੈ, ਉਹ ਆਰਗੈਨਿਕ, ਉਹਨੂੰ ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ, ਕੁਛ ਨਹੀਂ।
ਅੱਛਾ।
ਉਹਦਾ ਹੀ ਤੇਲ ਤਿਆਰ ਕਰੀਦਾ।
ਠੀਕ ਹੈ। ਜਿਵੇਂ ਫਿਰ ਗੁੜ ਹੈ ਜਾਂ ਹਲਦੀ, ਇਹ ਵੀ ਆਰਗੈਨਿਕ ਹੈ?
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ।
ਹਾਂਜੀ, ਜੇ ਇਹਨੀ ਜਿਹੜਾ ਗੁੜ ਆ, ਮੇਰੇ ਕੋਲ ਆਰਗੈਨਿਕ ਗੁੜ ਵੀ ਹੈ, ਜ਼ਿਆਦਾ ਉਹੀ ਕਸਟਮਰ ਲੈ ਕੇ ਜਾਂਦੇ ਆ। ਜਿਹੜਾ ਦੂਜਾ ਗੁੜ ਜਿਹਨੂੰ ਖਾਦ ਵਗੈਰਾ ਪਈ ਹੈ, ਉਹ ਵੀ ਹੈਗਾ, ਪਰ ਉਹ ਬਹੁਤ ਘੱਟ ਲੈ ਕੇ ਜਾਂਦੇ।
ਕਿਵੇਂ ਮੈਨੇਜ ਕਿਵੇਂ ਕਰਦੇ ਹੋ ਫਿਰ ਇਹ ਤੁਸੀਂ ਸਾਰਾ ਸਿਸਟਮ? ਉੱਥੇ ਬਟਾਲੇ ਫਿਰ ਬੰਦੇ ਰੱਖੇ ਹੋਏ ਨੇ ਤੁਸੀਂ?
ਹਾਂ, ਲੇਬਰ ਦੇ ਨਾਲ ਜਾਣਾ ਪੈਂਦਾ ਜੀ, ਸਵੇਰੇ ਸ਼ਾਮ ਦੋਨੇ ਟਾਈਮ ਜਾ ਕੇ ਲੇਬਰ ਨੂੰ ਦੇਖਦੇ ਹਾਂ, ਆਪ ਕਰਦੇ ਹਾਂ ਜੀ।
ਅੱਛਾ।
ਠੀਕ ਹੈ ਜੀ।
ਇਹ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਫਿਰ ਇੱਧਰ?
ਇੱਥੇ ਮੈਨੂੰ ਆਉਂਦਿਆਂ ਨੂੰ 2 ਮਹੀਨੇ ਹੋ ਗਏ ਜੀ।
2 ਮਹੀਨੇ ਹੋ ਗਏ ਆ। ਕਿਵੇਂ ਤੁਸੀਂ ਫਰਕ ਕੀ ਮਹਿਸੂਸ ਕੀਤਾ ਜਦੋਂ ਤੁਸੀਂ ਮੰਡੀ 'ਚ ਦੇ ਆਉਂਦੇ ਸੀਗੇ ਜਾਂ ਜਦੋਂ ਤੁਸੀਂ ਪ੍ਰੋਸੈਸ ਕਰਕੇ ਵੇਚਣਾ ਸ਼ੁਰੂ ਕੀਤਾ, ਕੀ ਫਰਕ ਮਹਿਸੂਸ ਕੀਤਾ?
ਸਰ ਜੀ, ਮੰਡੀ 'ਚ ਜਿਸ ਤਰ੍ਹਾਂ ਮੈਂ ਆਪਦੀ ਹਲਦੀ ਲੈ ਕੇ ਜਾਣਾ ਜੀ, ਉੱਥੇ ਮੈਨੂੰ ਕਹਿੰਦਾ ਜੀ ਕੋਈ 10 ਰੁਪਏ ਕਿਲੋ ਲੈ ਲਾ, ਕੋਈ 15 ਰੁਪਏ ਕਿਲੋ ਲੈ ਲਾ, ਕੋਈ 5 ਰੁਪਏ ਕਿਲੋ ਲੈ ਲਾ ਜੀ। ਠੀਕ ਹੈ ਜੀ। ਇੱਥੇ ਹੁਣ ਮੈਂ ਆਪਦਾ ਜੋ ਮਾਰਕੀਟ ਦੀ ਰੇਟ ਹੈ, ਉਹਦੇ ਮੁਤਾਬਕ ਮੈਂ ਆਪਦਾ ਚੀਜ਼, ਨਾਲੇ ਮੈਂ ਇਹਨੂੰ ਆਰਗੈਨਿਕ ਵੇਚਦਾ, ਪ੍ਰੋਸੈਸਿੰਗ ਕਰਦਾ। ਲੋਕ ਕੀ ਕਰ ਰਹੇ ਸੀ, ਇਹਨੂੰ ਉਬਾਲ ਦਿੰਦੇ ਸੀ, ਬੋਇਲ ਕਰਦੇ, ਬੋਇਲ ਕੀਤੇ ਤੇ ਟੋਟਲ ਤੱਤ ਖਤਮ ਹੋ ਜਾਂਦੇ ਸੀ।
ਅੱਛਾ।
ਇਹਨੂੰ ਨੈਚੁਰਲ ਤਰੀਕੇ ਨਾਲ ਮੈਂ ਤਿਆਰ ਕਰਦਾ।
ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਹਲਦੀ ਬੋਇਲ ਹੀ ਕਰਦੇ ਨੇ, ਇਹ ਕਿਵੇਂ ਤੁਸੀਂ ਕਿਵੇਂ ਬਣਾਉਂਦੇ ਹੋ?
ਸਰ, ਇਹਨੂੰ ਬੋਇਲ ਨਹੀਂ ਕਰਦੇ, ਇਹਨੂੰ ਇਸ ਤਰ੍ਹਾਂ ਦੀ ਇਹਦੀ ਸਫਾਈ ਕਰਕੇ, ਇਹਨੂੰ ਕਟਿੰਗ ਕਰਕੇ ਨੈਚੁਰਲ ਧੁੱਪ 'ਚ ਸੁਕਾ ਲਈਦਾ।
ਅੱਛਾ।
ਉਹਨੂੰ ਟਾਈਮ ਵੱਧ ਲੱਗਦਾ, ਮਿਹਨਤ ਵੱਧ ਕਰਨੀ ਪੈਂਦੀ ਉੱਤੇ ਤੇ। ਜੇ ਆਪਾਂ ਬੋਇਲ ਕਰਕੇ ਕਰੋ, ਬਹੁਤ ਛੇਤੀ ਪ੍ਰੋਸੈਸ ਹੋ ਜਾਂਦੀ।
ਉੱਥੇ ਫਿਰ ਤੁਸੀਂ ਮਸ਼ੀਨਾਂ ਲਾਈਆਂ ਨੇ ਇਹ ਸਾਰੀਆਂ?
ਸਰ, ਇਹਨੂੰ ਉਹਦੇ ਵਾਸਤੇ ਮਸ਼ੀਨ, ਕਟਿੰਗ ਵਾਲੀ ਮਸ਼ੀਨ ਚਾਹੀਦੀ ਹੈ ਇੱਕ ਸਾਨੂੰ, ਉਹ ਅਸੀਂ ਕਟਿੰਗ ਕਰਵਾ ਲਈ ਕਰ ਦਿੰਦੇ ਹਾਂ ਜੀ। ਉਸ ਤੋਂ ਬਾਅਦ ਇਹਨੂੰ ਅਸੀਂ ਸੁਕਾ ਕੇ ਇੱਕ ਗ੍ਰਾਈਂਡਿੰਗ ਮਸ਼ੀਨ ਰੱਖੀ ਹੈ ਤੇ ਆਪਾਂ ਗ੍ਰਾਈਂਡ ਕਰਦੇ ਹਾਂ, ਉਹ ਆਪ ਦੀ ਘਰੇ ਰੱਖੀ ਸਾਰਾ ਸਿਸਟਮ।
ਠੀਕ ਹੈ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਬਹੁਤੇ ਕਿਸਾਨ ਕਣਕ ਤੇ ਝੋਨਾ ਰਿਪੀਟ ਕਰੀ ਜਾਂਦੇ ਨੇ। ਤੁਸੀਂ ਵੀ ਇਹ ਚੀਜ਼ਾਂ ਪਹਿਲਾਂ ਬੀਜਦੇ ਸੀਗੇ ਕਿ ਜਾਂ ਸ਼ੁਰੂ ਤੋਂ ਹੀ ਇਹ ਇੱਧਰ?
ਨਹੀਂ ਸਰ, ਆਪਾਂ ਕਣਕ ਝੋਨੇ ਦਾ ਹੀ ਕਰਦੇ ਸੀ ਜ਼ਿਆਦਾ।
ਅੱਛਾ।
ਮੈਂ ਸਬਜ਼ੀਆਂ ਦਾ ਹੋਰਾਂ ਦਾ ਵੀ ਕਰਦਾ ਰਿਹਾ ਜੀ ਜ਼ਿਆਦਾ, ਫਿਰ ਕਣਕ ਝੋਨੇ ਦਾ ਹੀ ਕਰਦਾ।
ਠੀਕ ਹੈ।
ਐਰਕਾਊਂਟ ਪੰਜਾਬ ਦੇ ਵਿੱਚ ਮੈਂ 3 ਏਕੜ ਮੱਕੀ ਦਾ ਵੀ ਪ੍ਰੋਸੈਸ ਸ਼ੁਰੂ ਕੀਤਾ ਸੀ, ਜਿਹਦੇ ਆਪਣੇ ਆਮ ਅਸੀਂ ਪੌਪਕੌਰਨ ਜਿਹੜੇ ਫੁੱਲੇ ਵਗੈਰਾ ਬਣਦੇ ਸਾਡੇ, ਉਹ ਨਹੀਂ ਕਾਮਯਾਬ ਹੋਈ ਮੇਰੀ।
ਅੱਛਾ।
ਬਿਲਕੁਲ ਖਤਮ।
ਇਹ ਫਿਰ ਹੁਣ ਕਿੰਨਾ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਪਾਸੇ ਨੂੰ ਆਇਆ?
ਸਰ, ਇਸ ਪਾਸੇ ਨੂੰ ਤਕਰੀਬਨ ਜਿਹੜੀ ਖੇਤੀਆਂ ਨੂੰ ਕਰਦਿਆਂ ਨੂੰ ਤਕਰੀਬਨ ਮੈਨੂੰ 2 ਸਾਲ, 3-3 ਸਾਲ ਹੋ ਗਏ ਆ।
2-3 ਸਾਲ ਹੋ ਗਏ।
ਹਾਂ।
ਇਹ ਤੁਸੀਂ ਫਿਰ ਕਿਸੇ ਨੂੰ ਦੇਖਿਆ ਸੀਗਾ ਕਿ ਪ੍ਰੋਸੈਸ ਕਰਕੇ ਜੇ ਅਸੀਂ ਆਪ ਫਸਲ ਵੇਚਾਂਗੇ ਤਾਂ ਸਾਨੂੰ ਫਾਇਦਾ ਹੋਏਗਾ, ਕਿ ਜਾਂ ਫਿਰ ਤੁਹਾਡੇ ਜ਼ਿਹਨ ਦਾ ਸੀਗਾ ਇਹ?
ਸਰ, ਜਿਸ ਤਰ੍ਹਾਂ ਮੈਂ ਕਾਲੀ ਹਲਦੀ ਦੀ ਸਟਾਰਟਿੰਗ ਕੀਤੀ ਹੈ ਨਾ ਜੀ, ਪਹਿਲੇ ਸਾਲ ਮੈਂ ਕਰਕੇ ਉਸ ਤੋਂ ਬੀਜ ਸੀਡ ਤਿਆਰ ਕੀਤਾ ਆਪਦਾ। ਸੀਡ ਬਹੁਤ ਕੋਸਟਲੀ ਆਇਆ ਸੀ ਜੀ।
ਅੱਛਾ।
ਤਿਆਰ ਕਰਨ ਤੋਂ ਬਾਅਦ ਪਿਛਲੇ ਸਾਲ ਮੈਂ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਲੁਧਿਆਣਾ ਗਿਆ ਸੀ ਜੀ, ਉੱਥੇ ਐਗਰੀਕਲਚਰ ਮੇਲੇ 'ਤੇ ਉੱਥੇ ਦੇਖਿਆ ਕਿ ਜ਼ਿਆਦਾ ਕਿਸਾਨ ਜਿਹੜੇ ਆਪਣੇ ਹੀ ਘਰਾਂ ਤੋਂ ਲੈ ਕੇ ਆਉਂਦੇ ਨੇ, ਕਰਦੇ ਨੇ। ਉੱਥੋਂ ਸੋਚਿਆ ਵੀ ਮੈਂ ਵੀ ਕਿਉਂ ਨਾ ਕਰਾਂ ਇਹ Product ਜਿਹੜੇ ਆਪਣੇ ਆਪ 'ਤੇ ਤਿਆਰ ਕਰਾਂ।
ਅੱਛਾ।
ਫਿਰ ਉਸ ਤੋਂ ਬਾਅਦ ਫਿਰ ਮੈਂ ਆਪਣੇ ਸਾਰੇ ਜਿੰਨੇ Product ਇਹ ਤਿਆਰ ਕੀਤੇ।
ਠੀਕ ਹੈ। ਜਿਵੇਂ ਹਲਦੀ ਤੁਸੀਂ ਕਿੰਨੇ ਤਰ੍ਹਾਂ ਦੀ ਦੱਸਦੇ ਸੀਗੇ, ਇੱਕ ਕਾਲੀ ਹਲਦੀ, ਤੇ ਕੀ ਫਰਕ ਹੈ ਇਹਦੇ ਵਿੱਚ?
ਇਹ ਸਰ ਜਿਹੜੀ ਕਾਲੀ ਹਲਦੀ ਏ, ਇਹ ਸਾਡੀ ਬਾਡੀ ਨੂੰ ਡੀਟੌਕਸ ਕਰਦੀ ਹੈ, ਬਲੱਡ ਪਿਊਰੀਫਾਈ ਕਰਦਾ ਕੰਮ ਕਰਦੀ ਏ।
ਅੱਛਾ।
ਸਾਡਾ ਕੋਈ ਵੀ ਸਰੀਰ ਨੂੰ ਬਿਮਾਰੀ ਏ, ਉਹਨੂੰ ਨਾਲ ਲੜਨ ਦੇ ਸਮਰੱਥ ਆ।
ਹੂੰ। ਅੱਛਾ।
ਯਾਨੀ ਕਿ ਆਮ ਬੰਦਾ ਜਿਹੜਾ ਮੈਡੀਸਨ ਖਾ ਰਿਹਾ, ਜੇ ਇਹਨੂੰ ਡੇਲੀ ਯੂਜ਼ ਕਰਨਾ ਸ਼ੁਰੂ ਕਰ ਦੇ, ਉਹਨੂੰ ਮੈਡੀਸਨ ਖਾਣ ਦੀ ਜ਼ਰੂਰਤ ਨਹੀਂ ਪਏਗੀ।
ਅੱਛਾ।
ਈਵਨ ਕਿ ਜਿਸ ਤਰ੍ਹਾਂ ਪੇਟ ਦੀ ਕੋਈ ਪ੍ਰੋਬਲਮ ਰਹਿੰਦੀ ਹੈ, ਸ਼ੂਗਰ ਦੀ ਦਿੱਕਤ ਰਹਿੰਦੀ ਹੈ ਨਾ, ਹੋਰ ਵੀ ਬਿਮਾਰੀਆਂ ਨੇ, ਬਹੁਤ ਵਧੀਆ ਦਾ ਰਿਜ਼ਲਟ ਹੈ।
ਕਿਵੇਂ ਕਿਵੇਂ ਇਹਨੂੰ ਯੂਜ਼ ਕਿਵੇਂ ਕਰਦੇ? ਜਿਵੇਂ ਆਮ ਹਲਦੀ ਯੂਜ਼ ਕਰਦੇ ਉਵੇਂ ਕਰਦੇ ਇਹਨੂੰ?
ਨਹੀਂ, ਇਹਨੂੰ ਸਵੇਰੇ ਖਾਲੀ ਪੇਟ ਅੱਧਾ ਚਮਚਾ ਲੈਣੀ,
ਅੱਛਾ।
ਹੋਰ ਇਹਨਾਂ ਕੋਈ ਜ਼ਿਆਦਾ ਨਹੀਂ, ਦੁੱਧ ਨਾਲ ਨਹੀਂ ਵਗੈਰਾ ਲੈਣੀ। ਜੇ ਹਾਂ ਕਿਸੇ ਦੀ ਹੈਗੀ ਇੱਛਾ ਤਾਂ ਦੁੱਧ ਨਾਲ ਵੀ ਲੈ ਸਕਦਾ ਏ, ਪਰ ਜ਼ਿਆਦਾ ਇਹਨੂੰ ਬੈਨੀਫਿਟ ਜਿਹੜੇ ਫੇਸ਼ਲ ਜ਼ਿਆਦਾ ਬੈਨੀਫਿਟ ਜਿਹੜਾ ਉਹ ਸਵੇਰੇ ਖਾਲੀ ਪੇਟ ਪਾਣੀ ਨਾਲ ਲੈਣੀ।
ਹਾਂ। ਠੀਕ ਹੈ। ਇਹ ਤਾਂ ਹਲਦੀ ਹੋ ਗਈ। ਤੁਸੀਂ ਹੁਣ ਜਿਵੇਂ ਸ਼ਹਿਦ ਹੈ, ਇਹ ਫਿਰ ਤੁਸੀਂ ਬਾਕਸ ਲਾਏ ਹੋਏ ਨੇ ਸ਼ਹਿਦ ਦੇ ਵੀ ਆਪਣੇ?
ਹਾਂਜੀ, ਇਹ ਬਾਕਸ ਨੇ ਮੇਰੇ ਕੋਲ ਹਿਮਾਚਲ ਚ ਨਹੀਂ ਜੀ, ਇਹ ਬਿਲਾਸਪੁਰ ਦੇ ਲਾਗੇ ਮੈਂ ਆਪਣੇ ਬਾਕਸ ਰੱਖੇ ਹੋਏ ਆ ਜੀ, ਉੱਥੇ ਹੀ ਮੈਂ ਦੇਖਦਾ।
ਅੱਛਾ, ਇਹ ਹਿਮਾਚਲ ਚ ਲਾਏ ਨੇ। ਹਾਂ, ਠੀਕ ਹੈ। ਸਰੋਂ ਵੀ ਤੁਸੀਂ ਆਪ, ਤੇ ਫਿਰ ਉਧਰ ਗੰਨਾ ਵੀ ਤੁਸੀਂ ਬੀਜਿਆ ਹੋਇਆ ਉੱਥੇ?
ਹਾਂਜੀ, ਗੰਨਾ ਜੀ ਜੇ ਜ਼ਰੂਰਤ ਪਏ ਤਾਂ ਬਾਹਰ ਮਾਰਕੀਟ ਤੋਂ ਲੈ ਲਈਦਾ ਤੇ ਔਰਗੈਨਿਕ ਮਿਲੇ ਜੇ ਉਹ ਲੈ ਲਈਦਾ।
ਅੱਛਾ, ਠੀਕ ਹੈ। ਜਿਵੇਂ ਇਹ ਬਿਸਕੁਟ ਨੇ, ਇਹ ਬਿਸਕੁਟ ਵੀ ਤੁਸੀਂ ਆਪ ਬਣਾਉਂਦੇ ਹੋ?
ਹਾਂਜੀ, ਆਪਣੇ ਤਿਆਰ ਇਹ ਬਿਸਕੁਟ ਜਿਹੜੇ ਦੇਸੀ ਘਿਓ ਦੇ ਨੇ, ਗੁੜ ਆ ਤੇ ਆਟਾ ਆ, ਹੋਰ ਕੋਈ ਤੀਜਾ ਹੋਰ ਕੁਛ ਨਹੀਂ ਇੱਥੇ ਪਾਇਆ ਜਾ।
ਹਾਂ। ਅੱਛਾ, ਠੀਕ ਹੈ। ਇੱਕ ਮੈਂ ਆਹ ਦੇਖਦਾ ਅਲਸੀ ਦੀਆਂ ਪਿੰਨੀਆਂ ਤੁਸੀਂ ਰੱਖੀਆਂ ਨੇ ਆ ਬਣਾ ਕੇ, ਆਹ ਦੇਖੋ, ਇਹ ਵੀ ਫਿਰ ਘਰੇ ਤਿਆਰ ਕੀਤੀਆਂ ਤੁਸੀਂ ਇਹ?
ਹਾਂਜੀ ਹਾਂਜੀ, ਲਓ ਖਾਓ ਜੀ। ਇਹ ਘਰੇ ਤਿਆਰ ਕੀਤੀਆਂ ਜੀ, ਬਿਲਕੁਲ ਆਪ ਨੈਚੁਰਲ ਤਰੀਕੇ ਨਾਲ ਤਿਆਰ ਕੀਤੀਆਂ ਨੇ।
ਅੱਛਾ। ਅੱਛਾ, ਠੀਕ ਹੈ।
ਹਾਂਜੀ,
ਇਹ ਫਿਰ ਕਿਵੇਂ ਕਿਵੇਂ ਦਿੰਨੇ ਕਿਵੇਂ ਹੋ ਤੁਸੀਂ ਇਹ ਸਮਾਨ?
ਇਹ ਸਰ ਜਾਂ ਇਸ ਡੱਬੀ ਇਹ 100 ਰੁਪਏ ਦੀ ਏ, ਜੇ ਕੋਈ ਕਿਲੋ ਲੈ ਕੇ ਜਾਂਦਾ ਉਹ 400 ਰੁਪਏ ਦੀ।
ਹਾਂ, 400 ਰੁਪਏ ਦੀ। ਤੇ ਹਲਦੀ ਕਿਵੇਂ ਵੇਚਦੇ ਹੋ?
ਹਲਦੀ ਸਰ ਜਿਹੜੀ ਇਹ ਆਪਾਂ ਜੇ ਤੇ ਜਿਹੜੀ ਖਾਣੇ ਵਾਲੀ ਹਲਦੀ ਹੈ ਉਹ ਆਮ ਜੋ ਮਾਰਕੀਟ ਦਾ ਰੇਟ ਮੈਂ ਉਹਦੇ ਮੁਤਾਬਕ ਵੇਚ ਰਿਹਾ।
ਹਾਂ, ਠੀਕ ਹੈ, ਜੋ ਮਾਰਕੀਟ ਦਾ ਰੇਟ ਹੈ।
ਹਾਂ ਹਾਂ,
ਆਮ ਤੌਰ ਤੇ ਲੋਕ ਕਹਿੰਦੇ ਹੁੰਦੇ ਸੀਗੇ ਕਿ ਜੇ ਤੁਸੀਂ ਆਪਣੀ ਫਸਲ ਆਪ ਪ੍ਰੋਸੈਸ ਕਰਕੇ ਵੇਚੋ ਤੇ ਤੁਹਾਨੂੰ ਤਿੰਨ ਗੁਣਾ ਕਹਿੰਦੇ ਕਿ ਫਸਲ ਦਾ ਭਾਅ ਮਿਲੇਗਾ। ਵਾਕਈ ਇਹ ਸੱਚਾਈ ਹੈ?
ਰਿਐਲਿਟੀ ਹੈ, ਬਿਲਕੁਲ ਸੱਚੀ ਹੈ, ਸੱਚਾਈ ਗੱਲ ਹੈ।
ਅੱਛਾ।
ਹਾਂ, ਜੇਕਰ ਆਪਾਂ ਇਹਨੂੰ ਪ੍ਰੋਸੈਸਿੰਗ ਕਰਕੇ ਆਪਣੀ ਕਰਕੇ ਅਸੀਂ ਮਿਹਨਤ ਕਰਕੇ ਇਹਨੂੰ ਲਿਆਉਂਦੇ ਹਾਂ ਮਾਰਕੀਟ 'ਚ, ਨੈਚੁਰਲ ਅਸੀਂ ਕਮਾਉਂਦੇ ਹਾਂ। ਤੇ ਜੇਕਰ ਆਪਾਂ ਇਹਨੂੰ ਸਿੱਧਾ ਜਾ ਕੇ ਕਮਿਸ਼ਨ ਦੇ ਤੌਰ 'ਤੇ ਵੇਚ ਦਈਏ ਤੇ ਸਾਡਾ ਲਾਸ ਹੈ।
ਹਾਂ ਹਾਂ, ਉਹ ਲੋ ਸਾਰਾ ਲੱਗਦਾ ਕਿ ਇਹ ਵੀ ਗੱਲ ਕਹਿੰਦੇ ਨੇ ਕਿ ਜੇ 6 ਮਹੀਨੇ ਕਿਸਾਨ ਨੇ ਫਸਲ ਪਾਲੀ ਤੇ ਕਹਿੰਦੇ ਉਹਨਾਂ ਕਿਸਾਨ 6 ਮਹੀਨੇ ਚ ਨਹੀਂ ਕਮਾਉਂਦਾ ਜਿੰਨਾ ਕੋਈ ਇੱਕ ਦਿਨ ਚ ਹੀ ਕਮਾ ਜਾਂਦਾ ਜਦੋਂ ਡੀਲਰ ਤੋਂ ਅੱਗੇ ਚਲੇ ਜਾਂਦੀ ਹੈ।
ਹਾਂ, ਰਿਐਲਿਟੀ ਇਹ ਬਿਲਕੁਲ ਸਰ, ਇਹ ਬਿਲਕੁਲ ਸੱਚਾਈ ਹੈ, ਕਿਉਂਕਿ ਉਹ ਤੇ ਅਸੀਂ ਤੀਜੇ ਆਪਣੀ ਫਸਲ ਜਿਹੜੀ ਕਿਸੇ ਤੀਜੇ ਬੰਦੇ ਨੂੰ ਦੇ ਦਿੱਤੀ, ਉਹਦੀ ਮਰਜ਼ੀ ਹੈ ਉਹਨੇ ਕੀ ਰੇਟ ਲਾਉਣਾ ਆ ਕੀ ਨਹੀਂ ਲਾਉਣਾ, ਉਹ ਮਰਜ਼ੀ ਹੋਏ।
ਹਾਂ। ਅੱਛਾ।
ਸਾਡੀ 10 ਰੁਪਏ ਦੀ ਚੀਜ਼ ਹੁੰਦੀ ਹੈ, ਉਹ ਕਹਿ ਦਿੰਦੇ 2 ਰੁਪਏ ਲੈਣੇ ਤੁਸੀਂ।
ਹੂੰ।
ਮੰਡੀ 'ਚ ਗਿਆ ਸਾਨੂੰ ਸੱਟ ਕੇ ਆਉਣੀ ਪੈ ਜਾਂਦੀ ਹੈ।
ਹਾਂ, ਉਹ ਦੇ ਕੇ ਆਉਣੀ ਪੈਣੀ ਹੈ। ਤੁਸੀਂ ਇਹ ਚੀਜ਼ਾਂ ਫੇਸ ਕੀਤੀਆਂ ਨੇ ਜਦੋਂ ਹਲਦੀ ਤੇ ਜਾਂ ਸਰੋਂ ਪਹਿਲਾਂ ਬੀਜਦੇ ਸੀਗੇ ਤੁਸੀਂ, ਤਾਂ ਉਦੋਂ ਮਹਿਸੂਸ ਕੀਤਾ ਕਿ ਵਾਕਈ ਘਾਟੇ ਦਾ ਸੌਦਾ ਸੀਗਾ?
ਬਿਲਕੁਲ ਬਿਲਕੁਲ ਸਰ, ਇਹ ਘਾਟੇ ਦਾ ਜ਼ਿਮੀਂਦਾਰ ਆਪ ਸੋਚਦੇ ਹਾਂ ਅਸੀਂ ਵੀ ਘਾਟੇ ਦਾ ਸੌਦਾ ਜੀ। ਪਰ ਹੁਣ ਜੇਕਰ ਤੁਸੀਂ ਆਪ ਪ੍ਰੋਸੈਸ ਕਰੋ ਹਰ ਜਿਹੜੀ ਵੀ ਮੰਨ ਲਓ ਕਣਕ ਝੋਨਾ, ਜੇ ਮੈਂ ਵੀ ਆਨਾ ਵੀ ਮੈਂ ਤਾਂ ਆਪਣੇ ਕਿਸਾਨ ਵੀਰਾਂ ਨੂੰ ਇਹ ਵੀ ਕਹਾਂਗਾ ਵੀ ਜਿਸ ਤਰ੍ਹਾਂ ਕਣਕ ਆ ਉਹਨੂੰ ਵੀ ਆਪਾਂ ਔਰਗੈਨਿਕ ਕਰਕੇ, ਬਾਸਮਤੀ ਉਹਨੂੰ ਔਰਗੈਨਿਕ ਕਰਕੇ, ਉਹਨੂੰ ਪ੍ਰੋਸੈਸ ਕਰਕੇ ਆਪਣੇ ਚੌਲ ਆਪਣੀ ਮਾਰਕੀਟ 'ਚ ਲੈ ਕੇ ਆਈਏ।
ਆਮ ਤੌਰ ਤੇ ਇਹ ਵੀ ਲੋਕ ਗੱਲ ਕਹਿੰਦੇ ਨੇ ਜਾਂ ਕਿਸਾਨਾਂ ਦੀ ਵੀ ਕਈ ਵਾਰੀ ਸ਼ਿਕਾਇਤ ਰਹਿੰਦੀ ਕਿ ਅਸੀਂ ਆਰਗੈਨਿਕ ਬੀਜ ਤੇ ਲਈਏ, ਪਰ ਉਹਦੇ 'ਚ ਕਹਿੰਦੇ ਨੇ ਕਿ ਝਾੜ ਉਸ ਤਰੀਕੇ ਦੇ ਨਾਲ ਵਾਧਾ ਨਹੀਂ ਹੈ, ਕਹਿੰਦੇ ਫਿਰ ਰੇਟ ਸਾਨੂੰ ਵੱਧ ਦੇਣਾ ਪੈਂਦਾ, ਪਰ ਕਹਿੰਦੇ ਨੇ ਕਿ ਲੋਕ ਫਿਰ ਵੱਧ ਰੇਟ ਦੇਣ ਤੋਂ ਝਿਜਕਦੇ ਨੇ। ਤੁਸੀਂ ਤਾਂ ਜਲੰਧਰ ਦੇ ਮਾਡਲ ਟਾਊਨ 'ਚ ਬੈਠੇ ਹੋ, ਤੁਸੀਂ ਇਹ ਚੀਜ਼ ਮਹਿਸੂਸ ਕਰਦੇ ਕਿ ਲੋਕ ਵਾਕਈ ਜੇ ਸਾਫ਼ ਸੁਥਰੀ ਚੀਜ਼ ਹੈ ਤਾਂ ਮਹਿੰਗੇ ਭਾਅ ਵੀ ਖਰੀਦਣ ਨੂੰ ਤਿਆਰ ਨੇ?
ਜੇ ਵੇਖੋ ਜੀ, ਆਰਗੈਨਿਕ ਪਿਓਰ ਆਰਗੈਨਿਕ ਚੀਜ਼ ਹੈ, ਉਹਦੇ ਸਾਫ਼ ਸੁਥਰੀ ਚੀਜ਼ ਹੈ, ਤੁਹਾਨੂੰ ਕਸਟਮਰ ਉਹਦਾ ਪੈਸਾ ਖਰਚਦਾ ਜੀ।
ਅੱਛਾ।
ਕਿਉਂਕਿ ਕਸਟਮਰ ਚਾਹੁੰਦਾ ਸਾਨੂੰ ਮੈਨੂੰ ਪਿਓਰਿਟੀ ਮਿਲੇ। ਜੇ ਪਿਓਰ ਹੋਵੇ ਚੀਜ਼, ਕਸਟਮਰ ਪੈਸੇ ਵੱਲੋਂ ਨਹੀਂ ਪ੍ਰੋਬਲਮ ਕਰਦਾ।
ਜਿਵੇਂ ਤੁਸੀਂ ਮਾਡਲ ਟਾਊਨ ਚ ਲਾਈ ਹੈ ਹਨਾ, ਇਨੋਵਾ ਲੈ ਕੇ ਆਉਂਦੇ ਹੋ ਤੁਸੀਂ, ਸਭ ਤੋਂ ਵੱਧ Product ਤੁਹਾਡਾ ਕਿਹੜਾ ਸੇਲ ਹੁੰਦਾ ਇੱਥੇ?
ਇਸ ਟਾਈਮ ਤੇ ਜਿਹੜਾ ਜ਼ਿਆਦਾ ਮੇਰਾ Product ਸੇਲ ਹੋ ਰਿਹਾ ਜੀ, ਮੇਰੀਆਂ ਹਲਦੀਆਂ ਸੇਲ ਹੋ ਰਹੀਆਂ, ਮੇਰਾ ਸਰੋਂ ਦਾ ਤੇਲ ਸੇਲ ਹੋ ਰਿਹਾ, ਮੇਰਾ ਆਰਗੈਨਿਕ ਗੁੜ ਤਿਆਰ ਹੋ ਰਿਹਾ ਸੀ।
ਠੀਕ ਹੈ। ਜਿਵੇਂ ਸਰੋਂ ਦਾ ਤੇਲ ਹੈ, ਇਹਨੂੰ ਲੈ ਕੇ ਵੀ ਬੜੇ ਸਾਰੇ ਲੋਕਾਂ ਦਾ ਸਵਾਲ ਹੁੰਦਾ ਕਿ ਇਹ ਤੁਸੀਂ ਹਨਾ ਬੜੀ ਵਧੀਆ ਲੱਗਦਾ ਵੀ ਨੈਚੁਰਲ ਜਿਹਾ ਹਨਾ, ਕਹਿੰਦੇ ਕੱਚੀ ਘਾਣੀ ਦਾ ਇੱਕ ਤੇਲ ਹੁੰਦਾ, ਉਹ ਬਹੁਤ ਪਿਓਰ ਹੁੰਦਾ, ਇਹ ਉਹ ਚੀਜ਼ ਹੈ?
ਨਹੀਂ ਸਰ, ਕੱਚੀ ਘਾਣੀ ਤੇ ਅਜੇ ਤੱਕ ਮੈਨੂੰ ਦੇਖਿਆ ਨਹੀਂ ਵੀ ਕੱਚੀ ਘਾਣੀ ਕਹਿੰਦੇ ਕਿਹਨੂੰ ਆ, ਮੈਨੂੰ ਤੇ ਆਪ ਨਹੀਂ ਅਜੇ ਤੱਕ ਪਤਾ ਇਹ ਗੱਲ ਦਾ ਜੀ।
ਇਹ ਕਿਵੇਂ ਤਿਆਰ ਕਰਦੇ ਹੋ ਤੁਸੀਂ?
ਇਹ ਸਾਰਾ ਅਸੀਂ ਨੈਚੁਰਲ ਤਰੀਕੇ ਨਾਲ ਇਹਨੂੰ ਆਪਾਂ ਤਿਆਰ ਕਰਦੇ ਹਾਂ। ਇਹਨੂੰ ਆਪਾਂ ਜਿਹੜਾ ਕੋਲਡ ਪ੍ਰੈਸ ਕਰੀਦਾ, ਉਹਨੂੰ ਤਿਆਰ ਕਰਕੇ ਇਹਨੂੰ ਆਪਾਂ ਕਰਦੇ ਹਾਂ।
ਅੱਛਾ,
ਕਿਉਂਕਿ ਜੇਕਰ ਸਾਡੀ ਜਿਸ ਚੀਜ਼ ਦੇ ਵਿੱਚੋਂ ਤੇਲ ਨਿਕਲਣਾ ਜੇ ਉਹ ਪਿਓਰ ਆ ਤੇ ਨੈਚੁਰਲ ਤੇਲ ਪਿਓਰ ਆਏਗਾ।
ਅੱਛਾ।
ਤੇ ਜੇਕਰ ਉਹਨੂੰ ਆਪਾਂ ਖਾਦ ਪਾ ਕੇ ਰਸਾਇਣਿਕ ਪਾ ਕੇ ਤਿਆਰ ਕੀਤਾ ਤੇ ਤੇਲ ਵੀ ਉਸ ਤਰ੍ਹਾਂ ਦਾ ਆਉਣਾ।
ਅੱਛਾ।
ਆਪਾਂ ਨੂੰ ਕੋਈ ਰਸਾਇਣਿਕ ਵਗੈਰਾ ਨਹੀਂ ਪਾਈ।
ਜਿਵੇਂ ਬੜੇ ਸਾਰੇ ਲੋਕਾਂ ਦਾ ਸਵਾਲ ਹੋਣਾ ਕਿ ਜਿਵੇਂ ਤੁਸੀਂ ਬਟਾਲੇ ਤੋਂ ਰੋਜ਼ ਆਉਂਦੇ ਹੋ ਜਲੰਧਰ ਇਨੋਵਾ ਲੈ ਕੇ, ਬਟਾਲੇ ਕਿਉਂ ਨਹੀਂ ਤੁਸੀਂ ਕਰਦੇ ਸੇਲ?
ਸਰ, ਬਟਾਲੇ ਤੋਂ ਮੇਰੀ ਘਰ ਤੋਂ ਚੱਲ ਰਹੀ ਸੇਲ ਸਰ।
ਅੱਛਾ।
ਹਾਂ, ਮੇਰਾ ਉੱਥੋਂ Product ਸੇਲ ਹੋ ਰਿਹਾ ਹੈ।
ਠੀਕ ਹੈ, ਬਟਾਲੇ ਨਾਲ ਚੱਲਦਾ ਰਹਿੰਦਾ।
ਹਾਂਜੀ।
ਜਿਵੇਂ ਤੁਸੀਂ 14 ਕਿੱਲਿਆਂ ਦੀ ਖੇਤੀ ਕਰਦੇ ਹੋ, ਬੜੇ ਸਾਰੇ ਲੋਕ ਜਦੋਂ ਸ਼ੁਰੂ 'ਚ ਕੰਮ ਕਰਨਾ ਹੁੰਦਾ ਉਦੋਂ ਲੋਕੀ ਕਹਿ ਵੀ ਦਿੰਦੇ ਨੇ ਹਨਾ ਕਿ ਤੁਸੀਂ ਤਾਂ ਆਰਾਮ ਨਾਲ ਯਾਰ ਖੇਤਾਂ 'ਚ ਕਰੋ, ਕਿੱਥੇ ਤੁਸੀਂ ਏਡੀ ਦੂਰ ਜਾਏਗਾ, ਤੇਲ ਫੂਕੇਗਾ, ਸਾਰੀਆਂ ਚੀਜ਼ਾਂ ਇਹ ਹੁੰਦੀਆਂ ਨੇ ਜ਼ਿਹਨ 'ਚ?
ਬਿਲਕੁਲ ਹੁੰਦੀਆਂ ਜੀ, ਕਿਉਂਕਿ ਇਹ ਸਾਰੇ ਕਹਿ ਦਿੰਦੇ ਯਾਰ ਤੂੰ ਇੰਨਾ ਤੇਲ ਫੂਕ ਕੇ ਆਏਗਾ ਕੀ। ਸਰ, ਐਡਵਰਟਾਈਜ਼ਮੈਂਟ ਤੇ ਲੋਕ ਕਰੋੜਾਂ ਰੁਪਇਆ ਕਰ ਰਹੇ ਆ ਜੀ।
ਹਾਂ।
ਜੇ ਮੈਂ ਮੰਨ ਲਓ 1000 ਰੁਪਏ ਦਾ ਜਾਂ 1200 ਦਾ ਤੇਲ ਡੇਲੀ ਲਾ ਦਿਆਂਗਾ, ਮੈਨੂੰ ਕੋਈ ਪ੍ਰੋਬਲਮ ਨਹੀਂ।
ਹਾਂ।
ਕਿਉਂਕਿ ਉਨੀ ਕੁ ਪਰਮਾਤਮਾ ਦੀ ਕਿਰਪਾ ਨਾਲ ਮੈਨੂੰ ਇਨਕਮ ਆ ਜਾਂਦੀ ਹੈ।
ਠੀਕ ਹੈ।
ਜੇ ਕਿਸਾਨ ਕੋਈ ਸ਼ੁਰੂ ਕਰਨਾ ਚਾਹੁੰਦਾ ਹੈ, ਮੰਨ ਲਓ ਤੁਹਾਡੀ ਵੀਡੀਓ ਦੇਖ ਕੇ ਬੜੇ ਸਾਰੇ ਲੋਕ ਮੰਨ ਲਓ ਕਿ ਸ਼ਹਿਰ ਦੇ ਖਰੀਦਣਾ ਵੀ ਚਾਹੁੰਦੇ ਨੇ, ਉਵੇਂ ਕਈ ਕਿਸਾਨ ਨੇ ਜਿਹੜੇ ਤੁਹਾਡੇ ਵਾਂਗੂ ਪ੍ਰੋਸੈਸ ਕਰਕੇ ਵੇਚਣਾ ਵੀ ਚਾਹੁੰਦੇ ਨੇ, ਕਿਵੇਂ ਇੱਕ ਕਿਸਾਨ ਸ਼ੁਰੂਆਤ ਕਰ ਸਕਦਾ ਜਿਹੜਾ ਆ ਫਸਲੀ ਚੱਕਰ ਦੇ ਵਿੱਚ ਫਸਿਆ ਹੋਇਆ, ਕਿਵੇਂ ਇਹਦੇ ਚੋਂ ਬਾਹਰ ਨਿਕਲ ਸਕਦਾ, ਕਿਵੇਂ ਛੋਟੀ ਇਨਵੈਸਟਮੈਂਟ ਤੋਂ ਸ਼ੁਰੂ ਕਰੇ?
ਸਰ, ਪਹਿਲਾਂ ਕਿਸਾਨ ਨੂੰ ਬੇਨਤੀ ਕਰਾਂਗਾ ਵੀ ਇੱਕ Product ਤੋਂ ਸਟਾਰਟ ਕਰੇ, ਇੱਕ ਆਪਣਾ Product ਲਿਆ ਕੇ ਉਹਨੂੰ ਚਾਲੂ ਸਟਾਰਟ ਕਰੇ। ਉਸ ਤੋਂ ਬਾਅਦ ਫਿਰ ਜਿਸ ਤਰ੍ਹਾਂ ਮੈਂ ਕਿਸਾਨ ਹੁਣ ਮੰਨ ਲਓ ਮੇਰਾ ਮਨ ਗਾ ਵੀ ਮੈਂ ਆਪਣੇ ਹੋਰ Product ਵਧਾਵਾਂ, ਮੈਂ ਆਪਦੇ ਜਿਹੜੇ ਆਰਗੈਨਿਕ ਕਿਸਾਨ ਵੀਰ ਕਰ ਰਹੇ ਆ ਖੇਤੀ, ਮੈਂ ਉਹਨਾਂ ਨਾਲ ਕੋਲ ਜਾਣ ਦੀ ਕੋਸ਼ਿਸ਼ ਕਰ ਰਿਹਾ ਵੀ ਉਹਨਾਂ ਕੋਲ ਜਿਹੜੇ ਉਹਨਾਂ ਦੇ Product ਹੈਗੇ ਨੇ, ਆਰਗੈਨਿਕ Product ਨੇ, ਉਹਨਾਂ ਨੂੰ ਮੈਂ ਲਿਆ ਕੇ ਮਾਰਕੀਟ 'ਚ ਲਿਆਵਾਂ।
ਅੱਛਾ, ਠੀਕ।
ਜੇ ਉਹ ਕਿਸਾਨ ਮੇਰੇ ਨਾਲ ਵੀ ਸੰਪਰਕ ਕਰਨਾ ਚਾਹੁੰਦੇ ਆ ਤੇ ਕਰ ਸਕਦੇ ਆ, ਮੈਂ ਉਹਨਾਂ ਦੀ ਪੂਰੀ ਹੈਲਪ ਕਰਾਂਗਾ ਤੇ ਹੈਲਪ ਲਵਾਂਗਾ ਵੀ ਤੇ ਦੇਵਾਂਗਾ ਦੋਨੇ।
ਯਾਨੀ ਕਿ ਤੁਸੀਂ ਆਪਣਾ ਬ੍ਰਾਂਡ ਬਣਾ ਲਿਆ, ਜੇ ਕੋਈ ਇੱਕ Product ਸੇਲ ਕਰਨਾ ਚਾਹੁੰਦਾ ਤਾਂ ਤੁਸੀਂ ਉਹਨੂੰ ਆਪਣੇ ਨਾਲ ਲੈ ਸਕਦੇ ਹੋ?
ਲੈ ਸਕਦੇ ਹਾਂ, ਲੈ ਸਕਦੇ।
ਠੀਕ ਹੈ। ਇਹ ਹੁਣ ਕਿੰਨੇ ਟੋਟਲ Product ਹੈਗੇ ਨੇ ਜਿਹੜੇ ਤੁਸੀਂ ਬਣਾ ਕੇ ਸੇਲ ਕਰਦੇ ਹੋ?
ਮੇਰੇ ਕੋਲ 14-15 Product ਹੈ ਇਸ ਟਾਈਮ।
ਅੱਛਾ, 14-15 Product ਸੇਲ ਕਰਦੇ ਹੋ।
ਹਾਂਜੀ।
ਜਿਵੇਂ ਲੋਕਲ ਤਾਂ ਤੁਸੀਂ ਸੇਲ ਕਰੀ ਜਾਂਦੇ ਹੋ, ਬਾਹਰੋਂ ਵੀ ਆ ਜਾਂਦੇ ਨੇ ਤੁਹਾਨੂੰ ਆਰਡਰ?
ਹਾਂਜੀ, ਬਾਹਰੋਂ ਵੀ ਆਉਂਦੇ ਜੀ, ਮੈਨੂੰ ਦਿੱਲੀ ਤੋਂ ਆਉਂਦੇ ਆ, ਹਿਮਾਚਲ ਤੋਂ ਆਰਡਰ ਆਏ ਆ ਜੀ, ਰਾਜਸਥਾਨ ਤੋਂ ਆਏ ਆ ਜੀ, ਵੱਖ-ਵੱਖ ਸਟੇਟਾਂ ਤੋਂ ਵੀ ਆਉਂਦੇ ਨੇ ਆਰਡਰ।
ਕੀ ਫਿਰ
ਮਲੇਸ਼ੀਆ ਵਗੈਰਾ ਤੋਂ, ਬਾਹਰਲੀਆਂ ਕੰਟਰੀ ਤੋਂ ਵੀ ਆਏ ਆ ਜੀ।
ਬਾਹਰਲੇ ਮੁਲਕਾਂ ਤੋਂ ਵੀ ਆਉਣ ਲੱਗ ਗਏ?
ਹਾਂਜੀ, ਹਾਂਜੀ।
ਠੀਕ ਹੈ। ਤੁਹਾਡੇ ਵੱਲ ਦੇਖ ਕੇ ਫਿਰ ਲੋਕ ਆ ਜਾਂਦੇ ਨੇ ਤੁਹਾਡਾ? ਕਈ ਵਾਰੀ ਬੰਦਾ ਕਹਿ ਦਿੰਦਾ ਕਿ ਅਸੀਂ ਦੇਖਣਾ ਚਾਹੁੰਦੇ ਹਾਂ ਤੁਸੀਂ ਬਣਾਉਂਦੇ ਕਿੱਥੇ ਹੋ। ਕਈ ਵਾਰੀ ਕੋਈ ਜ਼ਿਆਦਾ ਗੁੜ ਲੈਣਾ ਚਾਹੁੰਦਾ ਜਾਂ ਜ਼ਿਆਦਾ ਹਲਦੀ ਲੈਣਾ ਚਾਹੁੰਦਾ, ਬੰਦੇ ਦੇ ਮਨ 'ਚ ਸ਼ੰਕਾ ਵੀ ਹੁੰਦੀ ਹੈ ਕਿ ਵਾਕਈ ਆਰਗੈਨਿਕ ਹੈ, ਫਿਰ ਤੁਸੀਂ ਵਿਜ਼ਿਟ ਕਰਵਾ ਦਿੰਦੇ ਹੋ ਉਹਨੂੰ ਉੱਥੇ?
ਬਿਲਕੁਲ ਸਰ, ਜਿਹੜਾ ਵੀ ਜਿਸ ਦੇ ਕਿਸੇ ਮਨ ਦੇ ਸ਼ੰਕਾ ਹੋਏਗੀ, ਮੇਰੇ ਨਾਲ ਜਾ ਕੇ ਮੇਰੇ ਦੇਖ ਸਕਦਾ ਜੀ। ਮੈਨੂੰ ਕੋਈ ਇਤਰਾਜ਼ ਨਹੀਂ ਉਹਦੇ ਉੱਤੇ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ। ਬੜੀ ਚੰਗੀ ਗੱਲ ਹੈ ਕਿ ਕਿਸਾਨਾਂ ਨੂੰ ਐਵੇਂ ਅੱਗੇ ਆਉਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਕਿਸਾਨ ਸਾਡੇ ਜਿਹੜੇ ਨੇ ਉਹ ਫਸਲੀ ਚੱਕਰ ਦੇ ਵਿੱਚ ਫਸੇ ਹੋਏ ਨੇ। ਜਦੋਂ ਫਸਲੀ ਚੱਕਰ ਚੋਂ ਤੁਸੀਂ ਬਾਹਰ ਨਿਕਲੋਗੇ, ਥੋੜ੍ਹੇ ਥੋੜ੍ਹੇ Product ਜਿਹੜੇ ਨੇ ਉਹ ਤੁਸੀਂ ਸੇਲ ਕਰਨਾ ਸ਼ੁਰੂ ਕਰੋਗੇ, ਵੈਰਾਈਟੀ ਦੇ ਵਿੱਚ ਤੁਸੀਂ ਫਸਲਾਂ ਬੀਜੋਗੇ, ਉਹਨਾਂ ਨੂੰ ਪ੍ਰੋਸੈਸ ਕਰੋਗੇ, ਵੇਚੋਗੇ, ਤਾਂ ਤੁਹਾਨੂੰ ਸੁਭਾਵਿਕ ਤੌਰ ਤੇ ਫਾਇਦਾ ਨਜ਼ਰ ਆਏਗਾ, ਕਿਉਂਕਿ ਕਹਿੰਦੇ ਨੇ ਕਿ 3-4 ਗੁਣਾ ਤੁਹਾਡੀ ਕਮਾਈ ਵੀ ਸ਼ੁਰੂ ਹੋ ਜਾਂਦੀ ਹੈ ਜੇ ਤੁਸੀਂ ਥੋੜ੍ਹੀ ਜਿਹੀ ਮਿਹਨਤ ਹੋਰ ਕਰ ਲਓ, ਕਿਉਂਕਿ ਕਿਸਾਨ ਤਾਂ ਕਹਿੰਦੇ ਪਹਿਲਾਂ ਹੀ ਬਹੁਤ ਮਿਹਨਤ ਕਰਦਾ, ਰਾਤ ਨੂੰ ਜਾਗ ਕੇ ਫਸਲਾਂ ਨੂੰ ਪਾਣੀ ਲਾਉਣਾ, ਬਹੁਤ ਕੁਝ ਕਰਨਾ, ਤਾਂ ਜੇਕਰ ਥੋੜ੍ਹੀ ਜਿਹੀ ਮਿਹਨਤ ਅੱਗੇ ਜਾ ਕੇ ਹੋਰ ਕਰੇ ਤਾਂ ਬਹੁਤ ਕੁਝ ਜਿਹੜਾ ਤੁਸੀਂ ਇਸੇ ਚੀਜ਼ ਤੋਂ ਹਾਸਲ ਕਰ ਸਕਦੇ ਹੋ। ਤਾਂ ਹਰਜੀਤ ਸਿੰਘ ਢਿੱਲੋਂ ਹੁਣੀ ਇਸ ਦੀ ਮਿਸਾਲ ਬਣੇ ਹੋਏ ਨੇ, ਜਿਹੜੇ ਆਪਣੇ ਖੇਤਾਂ ਦੇ ਵਿੱਚੋਂ ਫਸਲ ਪੈਦਾ ਕਰਦੇ ਨੇ ਔਰ ਉਸ ਨੂੰ ਪ੍ਰੋਸੈਸ ਕਰਕੇ ਇਸ ਵੇਲੇ ਜਲੰਧਰ ਦੇ ਵਿੱਚ ਵੇਚ ਰਹੇ ਨੇ। ਜੇਕਰ ਇਹਨਾਂ ਦੇ ਕੋਲੋਂ ਤੁਸੀਂ ਕੋਈ ਸਮਾਨ ਖਰੀਦਣਾ ਜਾਂ ਕੋਈ ਜਾਣਕਾਰੀ ਲੈਣੀ ਆ ਤਾਂ ਜਲੰਧਰ ਦੇ ਵਿੱਚ ਮਾਡਲ ਟਾਊਨ ਦੇ ਵਿੱਚ ਇਹਨਾਂ ਨੇ ਆਪਣੀ ਇਨੋਵਾ ਗੱਡੀ ਲਾਈ ਹੋਈ ਆ, ਇੱਥੇ ਆ ਕੇ ਤੁਸੀਂ ਇਹਨਾਂ ਦੇ ਨਾਲ ਸੰਪਰਕ ਵੀ ਕਰ ਸਕਦੇ ਹੋ। ਦੇਖਦੇ ਰਹੋ #Punjab।